ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਹਰਪਾਲ ਸਿੰਘ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਮੋਗਾ ਤੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਮੋਗੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਪੰਜਾਬ ਦੀ ਸਭ ਤੋਂ ਅਮੀਰ ਨਗਰ ਨਿਗਮ ਦੇ ਜਾਂ ਸੜਕਾਂ ਕਾਰਜਕ੍ਰਮ ਜਿੰਨਾ ਵੀ ਉਹ ਸਾਰਾ ਖਰਾਬ ਹੋਇਆ ਪਿਆ ਆ। ਸੜਕਾਂ ਦੇ ਵਿੱਚ 6-6 ਫੁੱਟ ਡੂੰਘੇ ਟੋਏ ਪਏ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋਈ, ਜਿਹਦੇ 'ਚ ਇੱਕ ਮੋਟਰਸਾਈਕਲ ਵਾਲਾ ਸਿੱਧਾ ਆ ਕੇ ਖੱਡੇ ਦੇ ਵਿੱਚ ਪੈ ਜਾਂਦਾ ਆ। ਉਸ ਤੋਂ ਬਾਅਦ ਜਦੋਂ ਇਸ ਦੇ ਲਈ ਜਿਹੜਾ ਆ ਸਾਡੇ ਪੱਤਰਕਾਰਾਂ ਨੇ ਜਾਣਕਾਰੀ ਜੁਟਾਉਣੀ ਸ਼ੁਰੂ ਕੀਤੀ ਤਾਂ ਬਹੁਤ ਸਾਰੇ ਬਾਜ਼ਾਰ ਦੇ ਲੋਕਾਂ ਨੇ ਇਸ ਤਰ੍ਹਾਂ ਕਿਹਾ ਕਿ ਇਹ ਖੱਡੇ ਇਕੱਲੇ ਇਸ ਗਲੀ ਦੇ ਵਿੱਚ ਨਹੀਂ, ਇਹ ਪੂਰੇ ਸ਼ਹਿਰ ਦੇ ਵਿੱਚ ਹੀ ਏਡੇ ਏਡੇ ਵੱਡੇ ਖੱਡੇ ਪਏ ਹੋਏ ਨੇ ਤੇ ਇਹਨਾਂ ਖੱਡਿਆਂ ਦੇ ਵਿੱਚ ਬਹੁਤ ਸਾਰੇ ਲੋਕ ਡਿੱਗਦੇ ਨੇ। ਇਹਨਾਂ ਗੱਲਾਂ ਨੂੰ ਜੇ ਸੋਚ ਲਈਏ ਤਾਂ ਇੱਕ ਹੀ ਗੱਲ ਸਮਝ ਕੇ ਆਉਂਦੀ ਹੈ ਕਿ ਖੱਡੇ ਖੱਡੇ ਪੇ ਲਿਖਾ ਹੈ ਗਿਰਨੇ ਵਾਲੇ ਕਾ ਨਾਮ। ਉਹ ਹਿਸਾਬ ਲੱਗਦਾ ਆ ਕਿ ਇੱਥੇ ਜਿਹੜਾ ਆ ਬਹੁਤ ਬੁਰੇ ਹਾਲਾਤ ਨੇ। ਉਸ ਤੋਂ ਬਾਅਦ ਜਦੋਂ ਮੋਗਾ ਨਗਰ ਨਿਗਮ ਮੇਅਰ ਬਲਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਕਿਸੇ ਨੇ ਇਹਨਾਂ ਚੀਜ਼ਾਂ ਬਾਰੇ ਦੱਸਿਆ ਹੀ ਨਹੀਂ, ਹੁਣ ਸਾਡੇ ਧਿਆਨ ਦੇ ਵਿੱਚ ਇਹ ਚੀਜ਼ ਆਈ ਹੈ ਤੇ ਇਹਦਾ ਜਲਦ ਜਿਹੜਾ ਆ ਉਹ ਨਿਪਟਾਰਾ ਕਰ ਇਹਨੂੰ ਸਹੀ ਕੀਤਾ ਜਾਏਗਾ। ਤੇ ਆਓ ਦੇਖਦੇ ਹਾਂ ਤਸਵੀਰਾਂ, ਕੀ ਕਹਿੰਦੇ ਨੇ ਇਹ ਮੋਗਾ ਦੇ ਖੱਡੇ।
ਕੱਲ੍ਹ ਹੀ ਇੱਥੇ ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ ਸਾਰਾ ਕੁਛ ਕੀਤਾ, ਫਿਰ ਕੁਛ ਆ ਗਏ ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣੀਆਂ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਨਗਰ ਨਿਗਮ ਨੂੰ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ, ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਤੁਸੀਂ ਸੀਵਰੇਜ ਦੀ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਸੇ ਕਿਹਨੂੰ ਜਾ ਕੇ ਕਹੀਏ।
ਮੇਰਾ ਨਾਮ ਸਾਹਿਲ ਹੈ।
ਸਾਹਿਲ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ ਲੋਕਲ ਹੀ ਹੈ ਆਪਣੇ।
ਤੇ ਕੀ ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਾਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰਸ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ, ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਨਹੀਂ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।
ਸਰ, ਇੱਕ ਸ਼ੇਖਾ ਚੌਂਕ ਦੇ ਵਿੱਚ ਮੇਨ ਸੜਕ ਜਿਹੜੀ ਹਾਈਵੇ ਨੂੰ ਕੋਟਕਪੂਰਾ ਬਾਈਪਾਸ ਨੂੰ ਰੋਡ ਨੂੰ ਜੋੜਦੀ ਹੈ, ਉੱਥੇ ਇੱਕ ਘੱਟ ਤੋਂ ਘੱਟ 6-7 ਫੁੱਟ ਡੂੰਘਾ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਟੋਇਆ ਪੈ ਗਿਆ, ਜਿਹਦੇ ਵਿੱਚ ਕੱਲ੍ਹ ਨੂੰ ਇੱਕ ਹਾਦਸਾ ਹੋਇਆ। ਬੰਦਾ ਮੋਟਰਸਾਈਕਲ ਸਮੇਤ ਉਹਦੇ ਵਿੱਚ ਗਿਰ ਗਿਆ।
ਮੈਂ ਬਲਜੀਤ ਸਿੰਘ ਚੰਨੀ, ਮੇਅਰ ਨਗਰ ਨਿਗਮ ਮੋਗਾ, ਜਿੱਥੇ ਕਿ ਨਗਰ ਨਿਗਮ ਦੀ ਆਪਣੀ ਤਨਦੇਹੀ ਨਾਲ ਡਿਊਟੀ ਜਿਹੜੀ ਕਿ ਨਿਭਾ ਰਹੇ ਹਾਂ, ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਵਿਪਨ ਜੀ, ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈ ਆ ਜਾਂ ਸਾਡੇ ਵੀਰ ਆਏ ਆ, ਮੇਰੇ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ, ਉਹ ਡਿੱਗ ਪਈ ਆ। ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਜਾਂ ਸਾਡੇ ਕੋਈ SDO ਸਾਹਿਬ ਆ ਜਾਂ ਕੋਈ JE ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ, ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆਹ ਗੱਲ ਹੋਈ ਆ। ਹੁਣ ਮੈਨੂੰ ਪਤਾ ਲੱਗ ਗਿਆ, ਸਮਝ ਲਓ ਤੁਸੀਂ ਕਹਿ ਲਓ ਵੀ 1 ਵਜੇ 'ਚ 5 ਮਿੰਟ ਰਹਿੰਦੇ ਆ ਜੀ, ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਵਾ, ਤੇ ਜਿਹੜੇ ਕਿ SDO Gurjot Singh ji ਆ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਉਹ ਤੁਸੀਂ ਵੀ ਉੱਥੇ ਪਹੁੰਚੋ, ਤੇ ਜਿਹੜਾ ਕਿ ਮੈਂ ਵੀ ਉੱਥੇ ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਦੇ ਹਾਂ। ਜਿਹੜਾ ਕਿ ਹੋਰ ਕੰਮ ਜਿਹੜੇ ਕਿ ਕਰਨ ਵਾਲੇ ਆ, ਜਿਹੜੇ ਕਿ ਜ਼ਰੂਰੀ ਆ ਜਾਂ ਕੋਈ ਬੈਰੀਕੇਡ ਕਰਨਾ ਵਾ, ਉਹ ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਕਰਾਂਗੇ, ਤੇ ਜਿਹੜੇ ਕਿ ਹੈਗੀ ਕੰਮ ਦੀ ਕੰਮ ਵੀ ਜਲਦ ਤੋਂ ਜਲਦ ਜਿਹੜਾ ਕਿ ਉਹ ਕੀਤਾ ਜਾਊਗਾ।